ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਧਾਰਨ ਕਰੀਏ, ਮਹਾਰਾਜ ਪਾਤਸ਼ਾਹ ਤੇਰੇ ਤੋਂ ਪਿੱਠ ਨਹੀਂ ਕਰਨੀ। ਇੱਕ ਬੇਨਤੀ ਆਪ ਜੀ ਨੂੰ ਹੋਰ ਕਰਦੇ ਹਾਂ, ਧਿਆਨ ਨਾਲ ਸੁਣਿਓ ਮੇਰੀਆਂ ਭੈਣਾਂ। ਖਾਸ ਕਰਕੇ ਇਹ ਵਹਿਮ ਭਰਮ ਪਖੰਡ ਜਿਹੜਾ ਹੈ ਨਾ, ਇਹ ਸਾਡੀਆਂ ਮਾਤਾਵਾਂ ਨੇ, ਸਾਡੀਆਂ ਭੈਣਾਂ ਨੇ ਜਿਹੜਾ ਇਹ ਸ਼ੁਰੂ ਕੀਤਾ ਹੈ। ਯਾਦ ਰੱਖਣਾ ਜੀ, ਇੱਕ ਚੀਜ਼ ਨੂੰ ਧਿਆਨ ਨਾਲ ਸੋਚ ਕੇ ਯਾਦ ਰੱਖਿਓ, ਜਿੰਨੇ ਪੰਜਾਬ ਦੇ ਵਿੱਚ ਡੇਰਾਵਾਦ ਸਥਾਪਿਤ ਹੋਏ ਨੇ ਨਾ, ਜਿੰਨੇ ਬਾਬੇ ਸਥਾਪਿਤ ਹੋਏ ਨੇ, ਸਭ ਤੋਂ ਵੱਡਾ ਰੋਲ ਅਦਾ ਕਰਨ ਵਾਲੀਆਂ ਇਹ ਮਾਤਾਵਾਂ ਤੇ ਭੈਣਾਂ ਨੇ ਜੀ। ਗੱਲ ਕੌੜੀ ਹੈ ਪਰ ਸਾਨੂੰ ਸੁਣਨੀ ਪਏਗੀ। ਅੱਜ ਇੱਕ ਬੜਾ ਵੱਡਾ ਵਹਿਮ ਭਰਮ ਪਖੰਡ ਚੱਲ ਰਿਹਾ ਹੈ, ਤੁਹਾਨੂੰ ਹੁਣੇ ਚੇਤਾ ਆ ਜਾਣਾ, ਜਿਨ੍ਹਾਂ ਨੇ ਵਿਆਹ ਰੱਖੇ ਹੋਣਗੇ ਨਾ, ਉਹਨਾਂ ਨੇ ਵਿਆਹ ਦਾ ਕੋਈ ਇੱਕ ਗਹਿਣਾ, ਇੱਕ ਸੂਟ ਤੱਕ ਨਹੀਂ ਖਰੀਦਿਆ ਹੋਵੇਗਾ, ਨਹੀਂ ਖਰੀਦਿਆ ਹੋਵੇਗਾ। ਜੇਕਰ ਖਰੀਦਣਾ ਚਾਹਵੇਗਾ ਤੇ ਦਾਦੀਆਂ ਜਿਹੜੀਆਂ ਨੇ ਨਾ, ਖਾਸ ਕਰਕੇ ਬਜ਼ੁਰਗਾਂ, ਨਾ ਨਾ ਪੁੱਤ, ਅਜੇ ਸ਼ਗਨਾਂ ਦਾ ਕੰਮ ਨਹੀਂ ਸ਼ੁਰੂ ਕਰਨਾ। ਕਿਉਂ ਨਹੀਂ ਕਰਨਾ? ਸ਼ਰਾਧ ਚੱਲ ਰਹੇ ਨੇ। ਹੈਗਾ ਨਾ ਜੀ ਇਹ ਚੀਜ਼ ਦਾ। ਜੇ ਕੱਪੜਾ ਖਰੀਦਣਾ, ਕਾਰਡ ਛਪਾਉਣੇ ਨੇ, ਕੁਝ ਕੰਮ ਕਰਨਾ, ਨਾ ਨਾ ਅਜੇ ਨਹੀਂ ਸ਼ੁਰੂ ਕਰਨਾ। ਕਿਉਂ ਨਹੀਂ ਕਰਨਾ? ਅਜੇ ਸ਼ਰਾਧ ਚੱਲ ਰਹੇ ਨੇ। ਇਹ ਸਾਰੀ ਸੋਚ ਜਿਹੜੀ ਹੈ ਵਿਪਰ ਦੀ ਸੋਚ ਨਿਕਲੀ ਹੋਈ ਸੀ। ਕਿਉਂ? ਕਿਉਂਕਿ ਆਹ ਦਿਨਾਂ ਦੇ ਵਿੱਚ ਬੜੀ ਚਾਂਦੀ ਚੱਲਦੀ ਹੈ ਉਹਦੀ। ਬਜ਼ੁਰਗਾਂ ਦੇ ਨਾਂ ਤੇ ਪੂਜਾ ਕਰਨੀ ਆ, ਬਜ਼ੁਰਗਾਂ ਦੇ ਨਾਂ ਦੇ ਉੱਤੇ ਸਮਾਨ ਲੈਣਾ, ਖਵਾਉਣਾ, ਸ਼ਰਾਧ ਕਰਨੇ, ਖਾਣੇ ਖਵਾਉਣੇ, ਬੜਾ ਚੱਲਦਾ ਹੈ। ਉਹਨੇ ਇੱਕ ਬੜੀ ਇੱਕ ਸ਼ਾਤਰ ਦਿਮਾਗ ਦੇ ਨਾਲ ਚਾਲ ਖੇਡੀ ਕਿ ਜੇਕਰ ਆਹ ਦਿਨਾਂ ਵਿੱਚ ਸ਼ਰਾਧਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਘਰਾਂ ਵਿੱਚ ਜਾ ਕੇ ਪ੍ਰਸ਼ਾਦਾ ਛਕਣਾ ਪੈਂਦਾ ਹੈ, ਜੇਕਰ ਵਿਆਹ ਰੱਖਣ ਲੱਗੇ ਲੋਕ ਤੇ ਮੈਨੂੰ ਦੋਵੇਂ ਪਾਸੇ ਕਿਵੇਂ ਜਾਣਾ ਪਵੇਗਾ। ਉਹਨੇ ਆਪਣਾ ਇੱਕ ਟੀਚਾ ਹੀ ਵੱਖਰਾ ਕਰ ਲਿਆ। ਉਹਨੇ ਇੱਕ ਸੋਚ ਲੋਕਾਂ ਦੇ ਵਿੱਚ ਭਰ ਦਿੱਤੀ ਕਿ ਆਹ ਦਿਨਾਂ ਦੇ ਅੰਦਰ ਜਿਹੜੇ ਨੇ ਇਹ ਮੌਤ ਦੇ ਦਿਨ ਚੱਲ ਰਹੇ ਨੇ, ਸ਼ਰਾਧਾਂ ਦੇ ਦਿਨ ਚੱਲ ਰਹੇ ਨੇ, ਇਹ ਸ਼ਰਾਧਾਂ ਦੇ ਦਿਨਾਂ ਵਿੱਚ ਜੇਕਰ ਕੋਈ ਖੁਸ਼ੀ ਦਾ ਪ੍ਰੋਗਰਾਮ ਕਰੋਗੇ ਅਪਸ਼ਗਨੀ ਮੰਨੀ ਜਾਏਗੀ। ਇਹ ਸ਼ਰਾਧਾਂ ਦੀ ਸੋਚ ਜਿਹੜੀ ਹੈ ਸਾਡੀ ਸੋਚ ਵਿੱਚ ਆ ਕੇ ਰਲ ਗਈ। ਅੱਜ ਭਾਵੇਂ ਇਨਸਾਨ ਨੂੰ, ਭਾਵੇਂ ਭੈਣਾਂ ਨੂੰ, ਉਹ ਮਾਤਾਵਾਂ ਨੂੰ ਭਾਵੇਂ 2000 ਰੁਪਈਆ ਸਸਤਾ ਸੂਟ ਵੀ ਮਿਲਦਾ ਹੋਏਗਾ ਨਾ, ਉਹਨਾਂ ਨੇ ਲੈਣਾ ਨਹੀਂ, ਕਹਿਣ ਲੱਗਿਆ ਮਹਿੰਗਾ ਲੈ ਲਾਂਗੇ ਪਰ ਸ਼ਰਾਧਾਂ 'ਚ ਨਹੀਂ ਲੈਣਾ, ਸ਼ਰਾਧਾਂ 'ਚ ਨਹੀਂ ਲਵਾਂਗੇ ਆਪਾਂ ਸੂਟ। ਉਹ ਘਰ ਵਾਲਾ ਬਥੇਰਾ ਕਹਿੰਦਾ ਕਿ ਜਿੰਨੀ ਕੁ ਤਨਖਾਹ ਮਿਲਦੀ ਹੈ ਥੋੜ੍ਹਾ ਬਹੁਤਾ ਮੇਰੀ ਬਚਤ ਹੋਣੀ ਹੈ, ਲੈ ਲਾ, ਮੇਰੇ ਤੇ ਪੈਸੇ ਬਚਣਗੇ। ਉਹ ਕਹਿਣ ਲੱਗੇ ਨਹੀਂ, ਸ਼ਰਾਧ ਦੇ ਸਾਰੇ ਵਿਚਾਰੇ ਉਹਦੇ ਤੇ ਭਾਰੀ ਹੋ ਗਏ ਜਿਹੜਾ ਰਾਤ 9-9 ਵਜੇ ਕੰਮ ਕਰਕੇ ਆ ਰਹੇ ਹੈ। ਕਿ ਸ਼ਰਾਧਾਂ 'ਚ ਕੋਈ ਸ਼ਗਨਾਂ ਦਾ ਸਮਾਨ ਨਹੀਂ ਕੋਈ ਖਰੀਦਣਾ। ਇਹ ਸੀਨਾ ਬਸੀਨਾ ਸੋਚ ਸਾਡੀ ਜ਼ਿੰਦਗੀ ਦੇ ਅੰਦਰ ਆ ਰਹੀ ਹੈ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੇ ਫਲਸਫੇ ਨੂੰ ਜੇਕਰ ਸਮਝਣਾ ਚਾਹੁੰਦੇ ਹੋ, ਸਾਰੀਆਂ ਇਹ ਵਹਿਮ ਭਰਮ ਪਖੰਡ ਸਾਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢਣੇ ਪੈਣਗੇ। ਸਤਿਗੁਰੂ ਜੀ ਕਹਿਣ ਲੱਗੇ, ਸੰਤ ਸਹਾਈ ਪ੍ਰੇਮ ਕੇ ਹੁਣ ਤਿਨ ਕੈ ਲਾਗਾ ਪਾਏ। ਮੈਂ ਉਹਨਾਂ ਦੇ ਚਰਨਾਂ ਦੇ ਉੱਤੇ ਜਾ ਕੇ ਨਮਸਕਾਰ ਕਰਾਂ। ਬਿਨ ਪ੍ਰਭ ਕਿਉ ਸੁਖ ਪਾਈਐ, ਗੁਰੂ ਤੋਂ ਬਿਨਾਂ ਕਿਵੇਂ ਸੁੱਖ ਪਾਵਾਂ। ਪਾਤਸ਼ਾਹ ਕਹਿਣ ਲੱਗੇ, ਦੂਜੀ ਨਾਹੀ ਜਾਏ, ਹੋਰ ਕੋਈ ਢੰਗ ਤਰੀਕਾ ਨਹੀਂ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ, ਤ੍ਰਿਪਤ ਹੋ ਜਾਂਦੇ ਨੇ, ਰੱਜ ਜਾਂਦੇ ਨੇ, ਰਹੇ ਅਘਾਏ। ਤੇ ਸਤਿਗੁਰੂ ਜੀ ਕਹਿਣ ਲੱਗੇ, ਆਪ ਤਿਆਗ ਬਿਨਤੀ ਕਰੈ, ਆਪਣੇ ਆਪ ਨੂੰ ਤਿਆਗ ਕੇ ਜੇ ਪ੍ਰੇਮ ਦੇ ਰਸਤੇ ਦੇ ਉੱਤੇ ਤੁਰਨਾ ਚਾਹੁੰਦੇ ਹੋ ਨਾ, ਸਤਿਗੁਰੂ ਜੀ ਕਹਿਣ ਲੱਗੇ, ਤੂੰ ਆਪਣੇ ਪ੍ਰੇਮ ਦੇ ਰਸਤੇ ਦਾ ਧਾਰਨੀ ਬਣਨਾ ਚਾਹੁੰਦਾ, ਤੇ ਮਹਾਰਾਜ ਕਹਿੰਦੇ ਤਿਆਗ ਦੇ ਆਪਣੇ ਆਪ ਨਾਲ। ਪ੍ਰੇਮ ਦਾ ਅਰਥ ਹੀ ਇਹ ਨਿਕਲਦਾ ਕਿ ਪਰੇ ਪਲੱਸ ਮੈਂ, ਜਿੱਥੋਂ ਮੈਂ ਹਉਮੈ ਖਤਮ ਹੋ ਜਾਏ, ਪਰੇ ਹੋ ਜਾਏ, ਉੱਥੇ ਪ੍ਰੇਮ ਸ਼ੁਰੂ ਹੁੰਦਾ ਹੈ। ਮਹਾਰਾਜ ਕਹਿੰਦੇ ਆਪ ਤਿਆਗ ਬੇਨਤੀ ਕਰੈ, ਲੇਹੁ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆ, ਜਿਹੜੇ ਮੈਨੂੰ ਪ੍ਰਭੂ ਪਤੀ ਪਰਮਾਤਮਾ ਨਾਲ ਮਿਲਾਪ ਕਰ ਦਿੰਦੇ ਨੇ, ਸੇ ਵਿਛੜ ਕਤੇ ਨਾ ਜਾਏ। ਮਹਾਰਾਜ ਕਹਿੰਦੇ ਜਿਹਦੀ ਬਾਂਹ ਪਰਮਾਤਮਾ ਆਪ ਫੜ ਲਵੇ, ਜਿਹੜੇ ਆਪਣਾ ਮਿਲਾਪ ਖੁਦ ਪਰਮਾਤਮਾ ਨਾਲ ਕਰਵਾ ਲੈਂਦੇ ਨੇ ਨਾ। ਸਿਆਣਾ ਇਨਸਾਨ ਬੱਚੇ ਨੂੰ ਆਪਣੀ ਉਂਗਲੀ ਨਹੀਂ ਫੜਾਉਂਦਾ, ਬੱਚੇ ਦੀ ਉਂਗਲੀ, ਬੱਚੇ ਦੀ ਬਾਂਹ ਨੂੰ ਸਿਆਣਾ ਇਨਸਾਨ ਆਪ ਫੜਦਾ ਹੈ। ਧੱਕਾ ਪਏਗਾ, ਉਹ 'ਚ ਤਾਕਤ ਜ਼ਿਆਦਾ ਹੈ, ਉਹ ਕਦੇ ਛੱਡੇਗਾ ਨਹੀਂ। ਮਹਾਰਾਜ ਕਹਿਣ ਲੱਗੇ, ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੇ ਨਾ ਜਾਏ, ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨ ਆਏ। ਮੈਂ ਤੇਰੀ ਸ਼ਰਨ 'ਚ ਆਇਆ, ਤੇਰੇ ਤੋਂ ਬਿਨਾਂ ਦੂਸਰਾ ਹੋਰ ਮਿਲਾਪ ਕੋਈ ਸੁਝਦਾ ਨਹੀਂ। ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰ ਰਾਏ। ਜਿਹੜੇ ਪ੍ਰਭੂ ਪਤੀ ਪਰਮਾਤਮਾ ਨਾਲ ਮਿਲਾਪ ਕਰ ਲੈਂਦੇ ਨੇ ਨਾ, ਮਹਾਰਾਜ ਕਹਿਣ ਲੱਗੇ ਹਮੇਸ਼ਾ ਉਹ ਸੁਖੀ ਰਹਿੰਦੇ ਨੇ, ਹਮੇਸ਼ਾ ਉਹਨਾਂ ਜ਼ਿੰਦਗੀ ਦੇ ਅੰਦਰ ਸੁੱਖ ਰਹਿੰਦਾ ਹੈ। ਇੱਕ ਬੇਨਤੀ ਕਹਿ ਕੇ ਮੈਂ ਆਪ ਜੀ ਨਾਲ।